ਸਾਰਿਆਂ ਨੂੰ ਪਿਆਰ ਭਰੀ ਜੈ masih ਦੀ। ਪਾਪ ਕੀ ਹੈ? ਜ਼ਬੂਰਾਂ ਦੀ ਪੋਥੀ ਉਹਦਾ 1 ਅਧਿਆਇ ਉਹਦੀ 1 ਆਇਤ। ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਅਤੇ ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ ਹੈ। ਕਹਾਉਤਾਂ ਉਹਦਾ 5 ਅਧਿਆਇ ਉਹਦੀ 22 ਆਇਤ। ਦੁਸ਼ਟ ਜਨ ਦੀਆਂ ਆਪਣੀਆਂ ਹੀ ਬਦੀਆਂ ਉਹਨੂੰ ਫਸਾ ਲੈਣਗੀਆਂ ਅਤੇ ਉਹ ਆਪਣੇ ਹੀ ਪਾਪ ਦੇ ਬੰਧਨਾਂ ਵਿੱਚ ਬੰਧਾ ਜਾਵੇਗਾ। ਯਸ਼ਾਇਆ ਉਹਦਾ 49 ਅਧਿਆਇ ਉਹਦੀ 2 ਆਇਤ। ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁਦਾਈ ਪਾ ਦਿੱਤੀ ਹੈ ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਥੋਂ ਲੁਕਾ ਦਿੱਤਾ ਹੈ ਕਿ ਉਹ ਨਾ ਸੁਣੇ। ਯਿਰਮੀਯਾਹ ਉਹਦਾ 5 ਅਧਿਆਇ ਉਹਦੀ 25 ਆਇਤ। ਤੁਹਾਡੀਆਂ ਬੁਰਾਈਆਂ ਨੇ ਇਹ ਚੀਜ਼ਾਂ ਤੁਹਾਥੋਂ ਦੂਰ ਕਰ ਦਿੱਤੀਆਂ ਹਨ, ਤੁਹਾਡੇ ਪਾਪਾਂ ਨੇ ਇਹ ਚੰਗੀਆਂ ਚੀਜ਼ਾਂ ਤੁਹਾਥੋਂ ਡੱਕ ਲਈਆਂ ਹਨ। ਮੀਕਾ ਉਹਦਾ 6 ਅਧਿਆਇ ਉਹਦੀ 13 ਆਇਤ। ਸੋ ਮੈਂ ਤੈਨੂੰ ਫੱਟ ਨਾਲ ਮਾਰਿਆ ਹੈ ਅਤੇ ਤੈਨੂੰ ਤੇਰੇ ਪਾਪਾਂ ਦੇ ਕਾਰਨ ਵੀਰਾਨ ਕੀਤਾ ਹੈ। ਰੋਮੀਆਂ ਉਹਦਾ 3 ਅਧਿਆਇ ਉਹਦੀ 23 ਆਇਤ। ਕਿਉਂਕਿ ਸਭਨਾਂ ਨੇ ਪਾਪ ਕੀਤਾ ਅਤੇ ਪਰਮੇਸ਼ਰ ਦੇ ਪ੍ਰਤਾਪ ਤੋਂ ਰਹਿ ਗਏ ਹਨ। ਪਹਿਲਾ ਯੂਹੰਨਾ ਉਹਦੀ 3 ਅਧਿਆਇ ਉਹਦੀ 4 ਆਇਤ। ਹਰ ਕੋਈ ਜਿਹੜਾ ਪਾਪ ਕਰਦਾ ਹੈ, ਸ਼ਰ੍ਹਾ ਦਾ ਉਲਟ ਕਰਦਾ ਹੈ ਅਤੇ ਪਾਪ ਤਾਂ ਸ਼ਰ੍ਹਾ ਦਾ ਉਲਟ ਹੀ ਹੈ।